ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 12 ਚੇਤ ਸ਼ਹਿਨਸ਼ਾਹੀ ਸੰਮਤ 1, ਹੰਸ ਰਾਜ ਦੇ ਗ੍ਰਹਿ ਧਿੰਗਾਲੀ। ਪੈਗੰਬਰ ਕਹਿਣ ਮੁਰੀਦ ਮੁਰਸ਼ਦ ਦਾ ਇੱਕ ਨੁਕਤਾ, ਦਰਮਿਆਨ ਬੈਠਾ ਡੇਰਾ ਲਾਈਆ। ਨੁਕਤੇ ਦਾ ਓਹਲਾ ਉਸ ਵੇਲੇ ਚੁੱਕਦਾ, ਜਿਸ ਵੇਲੇ ਰਹਿਮਤ ਆਪ ਕਰਾਈਆ। ਫਿਰ ਭਾਂਡਾ ਫੁੱਟ ਜਾਏ ਦੁੱਖ ਦਾ, ਦਲਿੱਦਰ ਦਏ ਗਵਾਈਆ। ਨੁਕਤੇ ਦਾ ਓਹਲਾ ਉਸ ਵੇਲੇ ਚੁੱਕਦਾ, ਜਿਸ ਵੇਲੇ ਰਹਿਮਤ ਆਪ ਕਮਾਈਆ। ਫਿਰ ਭਾਂਡਾ ਫੁੱਟ ਜਾਏ ਦੁੱਖ ਦਾ, ਦਲਿੱਦਰ ਦਏ ਗਵਾਈਆ। ਘਰ ਭੰਡਾਰਾ ਮਿਲ ਜਾਏ ਸੁੱਖ ਦਾ, ਅੰਮ੍ਰਿਤ ਰਸ ਚਵਾਈਆ। ਭੇਵ ਰਹੇ ਨਾ ਲੁਕਦਾ, ਸਨਮੁਖ ਨਜ਼ਰੀ ਆਈਆ। ਜਲਵਾ ਵੇਖੋ ਉਸ ਦਾ, ਜੋ ਅਸਲ ਰੂਪ ਖੁਦਾਈਆ। ਪਰਦਾ ਉੱਠੇ ਲੋਕ ਪਰਲੋਕ ਦਾ, ਜਿਮੀ ਅਸਮਾਨਾਂ ਪਾਰ ਜਣਾਈਆ। ਸੂਫੀ ਫਕੀਰ ਉਹ ਉੱਥੇ ਪਹੁੰਚਦਾ, ਜੋ ਇੱਕੋ ਧਿਆਨ ਲਗਾਈਆ। ਜਨ ਭਗਤੋ ਵੇਲਾ ਨਹੀਂ ਹੁਣ ਸੋਚਦਾ, ਸੋਚਿਆਂ ਹੱਥ ਕੁਛ ਨਾ ਆਈਆ। ਵਕਤ ਸੁਹੰਜਣਾ ਪ੍ਰਭ ਦੀ ਮੌਜ ਦਾ, ਮਜਲਸ ਵਿੱਚ ਬਹਿ ਕੇ ਖੁਸ਼ੀ ਮਨਾਈਆ। ਤੁਹਾਡਾ ਆਵਣ ਝਗੜਾ ਮੁੱਕ ਜਾਏ ਰੋਜ਼ ਦਾ, ਜਾਵਣ ਦੀ ਲੋੜ ਰਹੇ ਨਾ ਰਾਈਆ। ਪਿਆਲਾ ਪੀ ਲਓ ਨਾਮ ਖੁਮਾਰੀ ਮਦਹੋਸ਼ ਦਾ, ਮਧੁਰ ਧੁਨ ਦਏ ਸੁਣਾਈਆ। ਜੋ ਤੁਹਾਡੇ ਅੰਦਰ ਬੋਲਦਾ, ਉਹ ਤੁਹਾਡਾ ਤੁਹਾਨੂੰ ਦਏ ਮਿਲਾਈਆ। ਸੱਜਣ ਸੁਹੇਲੇ ਆਪੇ ਖੋਜਦਾ, ਬਣ ਖੋਜੀ ਫੇਰਾ ਪਾਈਆ। ਉਹ ਲੈਣਾ ਦੇਣਾ ਚੁਕਾਵੇ ਦੋਸ਼ ਨਿਰਦੋਸ਼ ਦਾ, ਦੋਸ਼ੀਆਂ ਪਾਰ ਲੰਘਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰੇ ਆਪਣਾ ਹੱਥ ਰਖਾਈਆ। ਪੈਗੰਬਰ ਕਹਿਣ ਨੁਕਤੇ ਬਿਨਾਂ ਸੋਹੇ ਨਾ ਕਦੇ ਨੂਨ, ਮਿਲੇ ਨਾ ਮਾਣ ਵਡਿਆਈਆ। ਇਹ ਨੁਕਤੇ ਦਾ ਕਾਨੂੰਨ, ਜੋ ਗੁਰਮੁਖਾਂ ਮਨਮੁਖਾਂ ਵੰਡ ਵੰਡਾਈਆ। ਇਹ ਨੁਕਤੇ ਦਾ ਮਜ਼ਮੂਨ, ਇਹ ਨੁਕਤੇ ਦਾ ਮਜ਼ਮੂਨ, ਜੋ ਮੁਲਜ਼ਮ ਬਰੀ ਕਰਾਈਆ। ਇਹ ਨੁਕਤੇ ਦਾ ਜਨੂਨ, ਜੋ ਜਲਵੇ ਰਿਹਾ ਵਿਖਾਈਆ। ਇਹ ਨੁਕਤੇ ਦਾ ਫਰਊਨ, ਇਹ ਨੁਕਤੇ ਦਾ ਫਰਊਨ, ਖੁਦਾ ਨੂੰ ਤੀਰ ਲਗਾਈਆ। ਇਹ ਨੁਕਤੇ ਦਾ ਅਸੂਲ, ਅਸਲੀਅਤ ਦਏ ਛੁਪਾਈਆ। ਇਹ ਨੁਕਤੇ ਦਾ ਰੂਲ, ਰੁਲਦਿਆਂ ਦਏ ਤਰਾਈਆ। ਇਹ ਨੁਕਤਾ ਮਾਕੂਲ, ਜੋ ਮੁਕੰਮਲ ਦਿੱਤਾ ਟਿਕਾਈਆ। ਜਿਹੜੇ ਇਸ ਨੁਕਤੇ ਨੂੰ ਗਏ ਭੂਲ, ਉਹਨਾਂ ਤੋਂ ਭੁੱਲਿਆ ਬੇਪਰਵਾਹੀਆ। ਨੁਕਤਾ ਕਹੇ ਮੈਂ ਭਗਤਾਂ ਦਾ ਮਜ਼ਦੂਰ, ਸੰਤਾਂ ਦੀ ਸੇਵ ਕਮਾਈਆ। ਗੁਰਮੁਖਾਂ ਦੇ ਹਜ਼ੂਰ ਹਾਜ਼ਰ ਹੋ ਕੇ ਵੇਖ ਵਿਖਾਈਆ। ਜਿਸ ਵੇਲੇ ਸੂਲੀ ਚੜ੍ਹਿਆ ਸੀ ਮਨਸੂਰ, ਇਹੋ ਨੁਕਤਾ ਉਸ ਪਰੇ ਦਿੱਤਾ ਹਟਾਈਆ। ਉਹਨੂੰ ਰੱਬ ਦੀ ਰਜ਼ਾ ਹੋ ਗਈ ਮਨਜ਼ੂਰ, ਧਿਆਨ ਇੱਕ ਨਾਲ ਲਗਾਈਆ। ਕਰਕੇ ਸਜ਼ਾ ਉਹ ਪਛਤਾਉਣ ਲੱਗੇ ਜ਼ਰੂਰ, ਜਿਨ੍ਹਾਂ ਪੁੱਠੀ ਖੱਲ ਲੁਹਾਈਆ। ਨੁਕਤਾ ਕਹੇ ਮੇਰੇ ਨਾਲ ਨੇੜੇ ਮੇਰੇ ਨਾਲ ਦੂਰ, ਜੇ ਮੈਂ ਨਾ ਹੋਵਾਂ ਫਿਰ ਕਸੂਰ ਕਰਨ ਵਾਲਾ ਰਹਿਣ ਕੋਈ ਨਾ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜਨ ਭਗਤਾਂ ਵਿਖਾਵਣ ਹਾਰਾ ਆਪਣਾ ਘਰ। ਨੁਕਤਾ ਨਾਮ ਨੋਕ ਨਾਲ ਅੱਗੋਂ ਦੇਵੇ ਹਟਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।